Welcome to my channel Learning Junction. ਹਾਂਜੀ, P S S B ਜਿਵੇਂ ਸਭ ਨੂੰ ਪਤਾ ਹੈ ਕਿ ਹੁਣ ਹਰ ਰੋਜ਼ ਜਿਹੜਾ ਹੈਗਾ ਬਹੁਤ ਸਾਰੇ ਨੋਟੀਫਿਕੇਸ਼ਨ ਸਾਨੂੰ ਦਿੰਦਾ, ਅਲੱਗ-ਅਲੱਗ ਜਿਹੜੀਆਂ ਨਵੀਆਂ ਐਡਵਰਟਾਈਜ਼ਮੈਂਟਸ ਆ ਰਹੀਆਂ ਨੇ, ਨਵੇਂ ਐਗਜ਼ਾਮਸ ਨਿਕਲ ਰਹੇ ਨੇ, ਪੁਰਾਣੇ ਜਿਹੜੇ ਰਿਜ਼ਲਟ ਨੇ ਉਹ ਆ ਰਹੇ ਨੇ। ਤੇ ਮੇਨ ਜੋ ਹੈ ਉਹ ਅੱਜ ਦੀ ਵੀਡੀਓ ਹੈਗੀ ਆਪਣੀਆਂ ਵੇਟਿੰਗ ਲਿਸਟਸ ਨੂੰ ਲੈ ਕੇ, ਠੀਕ ਹੈ, ਕਿ P S S B ਜਿਹੜੀਆਂ ਕਲਰਕ ਦੀਆਂ ਬਹੁਤ ਸਾਰੀਆਂ ਆਪਾਂ ਪੇਪਰ ਦਿੱਤੇ ਨੇ ਪਹਿਲਾਂ, ਠੀਕ ਹੈ, clerk cum data entry operator ਦਾ, ਲੀਗਲ ਕਲਰਕ ਦਾ। ਇਸ ਤੋਂ ਪਹਿਲਾਂ ਜਿਹੜਾ ਕਲਰਕ ਦਾ ਪੇਪਰ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ, ਉਹਦੀਆਂ ਵੇਟਿੰਗ ਲਿਸਟਾਂ ਜਿਹੜੀਆਂ ਹੈਗੀਆਂ ਨੇ ਕੰਟੀਨਿਊ ਹੁਣ ਤੱਕ ਆ ਰਹੀਆਂ ਨੇ। ਸੋ ਜਿਹੜਾ ਹੈਗਾ P S S B, ਦੇਖੋ ਟਾਈਪਿੰਗ ਦੇ ਲਈ, ਦੇਖੋ ਇੱਕ ਤਾਂ ਵੇਟਿੰਗ ਲਿਸਟਾਂ ਹੁਣ ਤੱਕ ਕਿਵੇਂ ਆਈਆਂ ਨੇ ਕਿ ਜਿਹੜੇ ਕੈਂਡੀਡੇਟਸ ਦੀਆਂ ਆਲਰੇਡੀ ਟਾਈਪਿੰਗ ਟੈਸਟ ਹੋ ਚੁੱਕੇ ਸੀਗੇ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਸੀ, ਉਹ ਕੈਂਡੀਡੇਟਸ ਨੂੰ ਜਿਹੜਾ ਵਨ ਬਾਏ ਵਨ ਕਰਕੇ ਪੰਜ ਲਿਸਟਾਂ ਹੁਣ ਆਈਆਂ ਨੇ ਆਪਣੇ ਕੋਲ, ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਪੇਪਰ ਹੋਇਆ ਸੀ, ਐਡਵਰਟਾਈਜ਼ਮੈਂਟ ਨੰਬਰ ਸਤਾਰਾਂ ਦੋ ਹਜ਼ਾਰ ਇੱਕੀ ਦੇ ਵਿੱਚ, ਠੀਕ ਹੈ। ਹੁਣ ਤੱਕ ਜਿਹੜੀਆਂ ਪੰਜ ਲਿਸਟਾਂ ਉਹਦੀਆਂ ਸਾਡੇ ਕੋਲ ਵੇਟਿੰਗ ਦੇ ਵਿੱਚ ਆ ਗਈਆਂ ਨੇ। ਪਰ ਹੁਣ ਜਿਹੜਾ ਹੈਗਾ P S S B ਉਹ ਕੈਂਡੀਡੇਟਸ ਤੋਂ ਇਲਾਵਾ ਜਿਨ੍ਹਾਂ ਦੀ ਟਾਈਪਿੰਗ ਆਲਰੇਡੀ ਹੋਈ ਪਈ ਆ, ਨਵੇਂ ਕੈਂਡੀਡੇਟਸ ਨੂੰ ਟਾਈਪਿੰਗ ਦਾ ਮੌਕਾ ਦੇ ਰਿਹਾ। ਦੇਖੋ ਸਾਡੇ ਕੋਲ ਜਿਹੜਾ ਹੈਗਾ ਕਲਰਕ ਸਤਾਰਾਂ ਦੋ ਹਜ਼ਾਰ ਇੱਕੀ ਦਾ ਮਿਤੀ ਸਤਾਰਾਂ ਨੂੰ, ਮਤਲਬ ਕਿ ਕੱਲ ਜਿਹੜੇ ਹੈਗੇ ਨੇ ਸਾਡੇ ਕੋਲ ਟਾਈਪਿੰਗ ਟੈਸਟ ਹੋ ਰਹੇ ਨੇ, ਠੀਕ ਹੈ ਜੀ। ਇਹਦੇ ਵਿੱਚ ਜਿਹੜੇ ਜਿਹੜੇ ਕੈਂਡੀਡੇਟਸ ਦੇ ਨਾਮ ਨੇ ਉਹ ਤੁਸੀਂ ਆਲਰੇਡੀ ਦੇਖ ਲਏ ਹੋਣਗੇ, ਜੇਕਰ ਨਹੀਂ ਦੇਖੇ ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਵੈਸੇ ਕੱਲ ਤਾਂ ਇਹਦਾ ਪੇਪਰ ਹੀ ਹੈ, ਠੀਕ ਹੈ। ਮੇਨ ਜਿਹੜਾ ਹੈਗਾ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਅੱਗੇ ਸਾਡੇ ਕੋਲ ਕਿੰਨੀਆਂ ਵੇਟਿੰਗ ਲਿਸਟਾਂ ਆਉਣਗੀਆਂ, ਠੀਕ ਹੈ, ਕਿਉਂਕਿ ਹੁਣ ਨਵੇਂ ਬੱਚੇ ਟਾਈਪਿੰਗ ਲਈ ਬੁਲਾਏ ਜਾ ਰਹੇ ਨੇ, ਤਾਂ ਸਾਨੂੰ ਕਿੰਨੀ ਉਮੀਦ ਆ ਕਿ ਅੱਗੇ ਕਿੰਨੀਆਂ ਵੇਟਿੰਗ ਲਿਸਟ ਆਉਣਗੀਆਂ। ਜਿਨ੍ਹਾਂ ਦੇ ਜਿਹੜੇ ਕੈਂਡੀਡੇਟਸ ਆਲਰੇਡੀ ਕਲੀਅਰਡ ਨੇ, ਉਹਨਾਂ ਦਾ ਹੁਣ ਤੱਕ ਵੇਟਿੰਗ ਲਿਸਟਾਂ 'ਚ ਨਾਮ ਨਹੀਂ ਆਇਆ, ਤਾਂ ਕਿੰਨੀਆਂ ਅਗਲੀਆਂ ਵੇਟਿੰਗ ਲਿਸਟਾਂ ਆਉਣਗੀਆਂ ਤੇ ਉਹਨਾਂ ਦੇ ਉਹਦੇ ਵਿੱਚ ਉਹਨਾਂ ਦਾ ਨਾਮ ਆ ਸਕਦਾ। ਹੁਣ ਦੇਖੋ ਇਹਦੇ ਵਿੱਚ ਕੀ ਆ, ਇਹਦੇ ਵਿੱਚ ਜਿਹੜੀ ਕਲਰਕ ਸਤਾਰਾਂ ਦੋ ਹਜ਼ਾਰ ਇੱਕੀ ਦੀ, ਇਹਦੇ ਵਿੱਚ ਸਤਾਈ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਟਾਈਪਿੰਗ ਦੇ ਲਈ ਬੁਲਾਇਆ ਗਿਆ ਤੇ ਕੈਟੇਗਰੀ ਜਿਹੜੀ ਹੈਗੀ ਹੈ ਇਹਦੇ ਵਿੱਚ ਸਾਡੇ ਕੋਲ ਐਸ ਸੀ ਆਰ ਓ ਹੈ, ਠੀਕ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਸ ਜਿਹੜੇ ਹੈਗੇ ਨੇ ਉਹ ਐਸ ਸੀ ਆਰ ਓ ਦੇ ਨੇ। ਇਹਦੇ ਤੋਂ ਅਸੀਂ ਕੀ ਨਤੀਜਾ ਕੱਢ ਸਕਦੇ ਹਾਂ ਕਿ ਦੇਖੋ ਦੇਖੋ ਕਾਫੀ ਸਾਰੇ ਬੱਚੇ ਜਿਹੜੇ ਹੈਗੇ ਨੇ ਅਦਰ ਕੈਟੇਗਰੀਜ਼ ਦੇ, ਲਾਈਕ ਜਨਰਲ ਕੈਟੇਗਰੀ ਜਿਹੜੀ ਹੈਗੀ ਉਹਦੇ ਬੱਚੇ ਆਲਰੇਡੀ ਕਲੀਅਰਡ ਨੇ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਪਈ ਆ, ਬਟ ਉਹਨਾਂ ਦਾ ਹਜੇ ਤੱਕ ਵੇਟਿੰਗ ਲਿਸਟ ਦੇ ਵਿੱਚ ਨਾਮ ਨਹੀਂ ਆਇਆ, ਤਾਂ ਉਹਨਾਂ ਨੂੰ ਵੇਟਿੰਗ ਹੈ ਕਿ ਸਾਡਾ ਨਾਮ ਨਹੀਂ ਆਇਆ ਤੇ ਬਟ ਨਵੇਂ ਬੱਚੇ ਟਾਈਪਿੰਗ ਲਈ ਬੁਲਾਏ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਸਤਾਰਾਂ ਦੋ ਹਜ਼ਾਰ ਇੱਕੀ ਵਾਲੀ ਨੋਟੀਫਿਕੇਸ਼ਨ ਦੇ ਕਲਰਕ ਦੇ ਵਿੱਚ ਜਿਹੜੇ ਕੈਂਡੀਡੇਟਸ ਨੂੰ ਐਸ ਸੀ ਆਰ ਓ ਦੇ ਬੁਲਾਏ ਗਏ ਨੇ, ਮਤਲਬ ਕਿ ਐਸ ਸੀ ਆਰ ਓ ਦੇ ਜਿਹੜੇ ਆਲਰੇਡੀ ਪਹਿਲਾਂ ਟਾਈਪਿੰਗ ਲੈ ਕੇ ਹੋਈ ਹੋਈ ਹੈ ਬੱਚਿਆਂ ਦੀ, ਉਹਨਾਂ ਦੇ I think ਉਹ ਪੂਰੇ ਹੋ ਗਏ ਹੋਣੇ ਬੱਚੇ, ਤਾਂ ਹੁਣ ਉਹ ਨਵੇਂ ਬੱਚਿਆਂ ਨੂੰ ਮੌਕਾ ਦੇ ਰਹੇ ਨੇ ਜਿਹੜੀਆਂ ਵੈਕੈਂਸੀਜ਼ ਐਸ ਸੀ ਆਰ ਓ ਦੀਆਂ ਖਾਲੀ ਨੇ। ਮਤਲਬ ਕਿ ਜਨਰਲ ਦੇ ਜਿਹੜੇ ਬੱਚੇ ਹਜੇ ਪਏ ਨੇ, ਜਿਨ੍ਹਾਂ ਦੇ ਹੁਣ ਤੱਕ ਨਾਮ ਨਹੀਂ ਆਏ, ਲਿਸਟਾਂ ਦੇ ਵਿੱਚ। ਤਾਂ ਹੁਣ ਨੈਕਸਟ ਲਿਸਟਾਂ ਜਿਹੜੀਆਂ ਹੈਗੀਆਂ ਨੇ, ਦੇਖੋ, ਇਹ ਸ਼ੋਰ ਹੈ ਕਿ ਪੰਜ ਲਿਸਟਾਂ ਆ ਗਈਆਂ, ਅੱਗੇ ਵੀ ਲਿਸਟਾਂ ਆਉਣੀਆਂ ਨੇ, ਕਿਉਂਕਿ ਜੇ ਲਿਸਟਾਂ ਆਉਣੀਆਂ ਨੇ ਤਾਂ ਹੀ ਉਹਨਾਂ ਨੇ ਨਵੇਂ ਬੱਚਿਆਂ ਨੂੰ ਟਾਈਪਿੰਗ ਦੇ ਲਈ ਬੁਲਾਇਆ। ਟਾਈਪਿੰਗ ਹੋਏਗੀ, ਉਸ ਤੋਂ ਬਾਅਦ ਵਿੱਚ ਜਿਹੜੇ ਕਲੀਅਰ ਕਰਨਗੇ ਉਹਨਾਂ ਦਾ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, then ਨਵੀਆਂ ਜਿਹੜੀਆਂ ਵੇਟਿੰਗ ਲਿਸਟਾਂ ਹੈਗੀਆਂ ਨੇ ਸਤਾਰਾਂ ਦੋ ਹਜ਼ਾਰ ਇੱਕੀ ਦੇ ਕਲਰਕ ਦੀਆਂ, ਉਹ ਜਾਰੀ ਹੋਣਗੀਆਂ। ਤਾਂ ਜੇਕਰ ਤੁਸੀਂ ਪਹਿਲਾਂ ਜਨਰਲ ਕੈਟਾਗਰੀ ਨਾਲ ਜਾਂ ਕਿਸੇ ਹੋਰ ਕੈਟਾਗਰੀ ਨਾਲ ਰਿਲੇਟਡ ਹੋ, ਜਿਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਟਾਈਪਿੰਗ ਕਲੀਅਰ ਕਲੀਅਰ ਆ, ਤੁਹਾਡੀ ਡੀਵੀ ਹੋਈ ਹੋਈ ਹੈ, ਤਾਂ ਤੁਹਾਡਾ ਨਵੀਆਂ ਲਿਸਟਾਂ ਦੇ ਵਿੱਚ ਤੁਹਾਡਾ ਨਾਮ ਜਿਹੜਾ ਹੈਗਾ ਜ਼ਰੂਰ ਆਏਗਾ। ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਹੈਗੀ ਆ ਉਹ ਨਵੀਂ ਵੇਟਿੰਗ ਲਿਸਟ ਜਿਹੜੀ ਹੈਗੀ ਹੈ ਇਹ ਵਾਲੇ ਕਲਰਕ ਦੀ ਪਏਗੀ, ਠੀਕ ਹੈ, ਸ਼ੋਰਲੀ ਪਏਗੀ ਤੇ ਉਹਦਾ ਨਾਲ ਦੀ ਨਾਲ ਮੈਂ ਤੁਹਾਨੂੰ ਅਪਡੇਟ ਦਵਾਂਗੀ। ਕੱਲ੍ਹ ਜਾਂ ਪਰਸੋਂ ਤੱਕ ਸ਼ੋਰ ਆ ਕਿ ਇੱਕ ਨਵੀਂ ਵੇਟਿੰਗ ਲਿਸਟ, ਇਹਦੀ ਛੇਵੀਂ ਵੇਟਿੰਗ ਲਿਸਟ ਤੁਹਾਡੇ ਕੋਲ ਪੈਣ ਵਾਲੀ ਆ, ਕਿਉਂਕਿ ਆਪਾਂ ਨੂੰ ਜਿਹੜਾ ਵੈਬਸਾਈਟ ਦੇ ਉੱਤੇ ਦਾ ਲਿੰਕ ਸ਼ੋ ਹੋ ਰਿਹਾ ਹੈ, ਅੱਜ ਅੱਜ ਨੋਟੀਫਿਕੇਸ਼ਨ ਦੇ ਵਿੱਚ ਆਪਾਂ ਨੂੰ ਲਿੰਕ ਸ਼ੋ ਹੋ ਰਿਹਾ ਉਸ ਚੀਜ਼ ਦਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਪੜੋ, Sixth provisional list of candidates against non joining seats of clerk, advertise number seventeen two thousand one। ਪਰ ਇਹ ਜਿਹੜੇ ਹੈਗੇ ਨੇ ਲਿੰਕ ਐਰਰ ਆ ਰਹੇ ਨੇ, ਇਹ ਹਜੇ ਓਪਨ ਨਹੀਂ ਹੋ ਰਹੇ, ਮਤਲਬ ਕਿ ਇਹ ਅਪਲੋਡ ਹੋ ਗਏ ਨੇ ਬਟ ਇਹਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈਗਾ ਉਹ ਕਮੀ ਆ, ਤਾਂ ਇਹਨੂੰ ਉਹ ਰੀ ਅਪਲੋਡ ਜ਼ਰੂਰ ਕਰਨਗੇ। ਤਾਂ ਇਹਦੇ ਵਿੱਚ ਜਿਹੜੇ ਨਵੇਂ ਬੱਚੇ ਨੇ, ਹਜੇ ਦੇਖੋ ਇਹਨਾਂ ਦੀ ਟਾਈਪਿੰਗ ਹੋਣੀ ਆ, ਜਿਹੜੇ ਟਾਈਪਿੰਗ ਲਈ ਬੱਚੇ ਬੁਲਾਏ ਗਏ ਨੇ ਉਹਨਾਂ ਦੀ ਹਜੇ ਟਾਈਪਿੰਗ ਹੋਣੀ ਆ। ਮਤਲਬ ਕਿ ਆਲਰੇਡੀ ਸਾਡੇ ਕੋਲ ਜਿਹੜਾ ਹੈਗਾ ਇੱਕ ਲਿੰਕ ਆ ਗਿਆ ਛੇਵੀਂ ਵੇਟਿੰਗ ਲਿਸਟ ਦਾ। ਇਸ ਮਤਲਬ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਵਾਲੇ ਜਿਹੜੇ ਕੈਂਡੀਡੇਟਸ ਨੇ, ਇਹਨਾਂ ਦੀ ਟਾਈਪਿੰਗ ਹੋਣ ਤੋਂ ਬਾਅਦ, ਕਲੀਅਰ ਹੋਣ ਤੋਂ ਬਾਅਦ, ਡਾਕੂਮੈਂਟ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਸਾਡੇ ਕੋਲ ਸੈਵਨਥ, ਏਟਥ ਨਵੀਆਂ ਵੇਟਿੰਗ ਲਿਸਟਾਂ ਵੀ ਆਉਣੀਆਂ ਨੇ। ਇਸ ਲਈ ਜੇਕਰ ਤੁਹਾਡਾ ਟੈਸਟ ਕਲੀਅਰ ਹੋਇਆ ਪਿਆ ਤਾਂ ਤੁਸੀਂ ਉਮੀਦ ਰੱਖੋ ਤੁਹਾਡਾ ਨਾਮ ਜਿਹੜਾ ਹੈਗਾ ਅਗਲੀਆਂ ਵੇਟਿੰਗ ਲਿਸਟਾਂ ਦੇ ਵਿੱਚ ਜ਼ਰੂਰ ਆਏਗਾ, ਠੀਕ ਹੈ ਜੀ। ਬਾਕੀ ਜਿਨ੍ਹਾਂ ਦਾ ਇਹਦੇ ਵਿੱਚ ਟਾਈਪਿੰਗ ਟੈਸਟ ਹੈਗਾ, ਉਹ ਆਪਣਾ ਕੱਲ੍ਹ ਟਾਈਪਿੰਗ ਟੈਸਟ ਦੇ ਕੇ ਆਉਣਗੇ, ਠੀਕ ਹੈ। ਇਸ ਤੋਂ ਇਲਾਵਾ ਕਲਰਕ ਦੋ ਹਜ਼ਾਰ ਇੱਕੀ ਤੋਂ ਇਲਾਵਾ ਸਾਡੇ ਕੋਲ ਅਠਾਰਾਂ ਦੋ ਹਜ਼ਾਰ ਇੱਕੀ, ਉੱਨੀ ਦੋ ਹਜ਼ਾਰ ਇੱਕੀ, ਤਿੰਨ ਦੋ ਹਜ਼ਾਰ ਬਾਈ ਐਂਡ ਪੰਦਰਾਂ ਦੋ ਹਜ਼ਾਰ ਬਾਈ, ਠੀਕ ਹੈ। ਕਲਰਕ I T ਦੇ, ਕਲਰਕ ਲੇਖਾ ਦੇ, clerk cum data entry operator ਜਿਹੜਾ ਸਾਡੇ ਕੋਲ ਹਾਂ ਪਹਿਲਾ ਪੇਪਰ ਹੋਇਆ, ਠੀਕ ਹੈ ਜੀ, ਤੇ ਕਲਰਕ ਲੇਖਾ ਪੰਦਰਾਂ ਦੋ ਹਜ਼ਾਰ ਬਾਈ ਐਡਵਰਟਾਈਜ਼ਮੈਂਟ, ਇਹਦੇ ਵਿੱਚ ਵੀ ਜਿਹੜੇ ਹੈਗੇ ਨੇ ਕੈਂਡੀਡੇਟਸ ਉਹ ਬੁਲਾਏ ਗਏ ਨੇ। ਇਹਨਾਂ ਦਾ ਵੀ ਕੱਲ੍ਹ ਜਿਹੜਾ ਹੈਗਾ ਟਾਈਪਿੰਗ ਟੈਸਟ ਹੈ ਸਾਡੇ ਕੋਲ। ਇਹਦੇ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ, ਇਹ ਲਿਸਟ ਵੱਡੀ ਆ। ਇਹ ਵੀ ਜਿਹੜੇ ਕੈਂਡੀਡੇਟਸ ਨੇ ਕੱਲ੍ਹ ਆਪਣਾ ਪੇਪਰ ਦੇਣਾ, ਉਹਨਾਂ ਨੇ ਆਲਰੇਡੀ ਦੇਖ ਲਿਆ ਹੋਵੇਗਾ। ਤਾਂ ਇਹਦੇ ਵਿੱਚ ਦੇਖੋ, ਇਹਦੇ ਵਿੱਚ ਕਾਫੀ ਜ਼ਿਆਦਾ ਜਨਰਲ ਦੇ ਕੈਂਡੀਡੇਟਸ ਵੀ ਬੁਲਾਏ ਗਏ ਨੇ। ਲਿਸਟ ਹੈ ਕਲਰਕ I T ਦੀ ਅਠਾਰਾਂ ਦੋ ਹਜ਼ਾਰ ਇੱਕੀ ਦੀ ਜਿਹੜੀ ਲਿਸਟ ਆ, ਇਹਦੇ ਵਿੱਚ ਬੱਚੇ ਬੁਲਾਏ ਗਏ ਨੇ, ਜਨਰਲ ਦੇ ਕਾਫੀ ਬੱਚੇ ਨੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਉਸ ਤੋਂ ਇਲਾਵਾ ਅਦਰ ਕੈਟੇਗਰੀਜ਼ ਦੇ ਨੇ, ਠੀਕ ਹੈ। ਇਹਦੇ ਵਿੱਚ ਕਾਫੀ ਬੱਚੇ ਤੁਹਾਡੇ ਕੋਲ ਟਾਈਪਿੰਗ ਦੇ ਲਈ ਬੁਲਾਏ ਗਏ ਨੇ, ਤਰਵੰਜਾ ਬੱਚੇ ਹੈਗੇ ਨੇ। ਉਸ ਤੋਂ ਬਾਅਦ ਮੈਂ ਉੱਨੀ ਦੋ ਹਜ਼ਾਰ ਇੱਕੀ ਕਲਰਕ ਅਕਾਊਂਟਸ ਦੇ ਬੱਚੇ ਜਿਹੜੇ ਹੈਗੇ ਨੇ, ਉਹ ਟਾਈਪਿੰਗ ਦੇ ਲਈ ਬੁਲਾਏ ਗਏ ਨੇ। ਜਨਰਲ ਕੈਟੇਗਰੀਜ਼ ਦੇ ਵਿੱਚ ਵੀ ਸਾਰੇ ਕੈਟੇਗਰੀਜ਼ ਜਿਹੜੀਆਂ ਹੈਗੀਆਂ ਨੇ, ਉਹ ਐਡ ਕੀਤੀਆਂ ਗਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਵੀ ਸਾਡੇ ਕੋਲ ਤਰਤਾਲੀ ਜਿਹੜੀਆਂ ਹੈਗੀਆਂ ਨੇ, ਤਰਤਾਲੀ ਕੈਂਡੀਡੇਟਸ ਬੁਲਾਏ ਗਏ ਨੇ। ਨੈਕਸਟ ਸਾਡੇ ਕੋਲ ਈ ਡਬਲਿਊ ਐਸ ਕੈਟੇਗਰੀ ਦੇ ਵਿੱਚ ਵੀ ਬੱਚੇ ਬੁਲਾਏ ਗਏ ਨੇ। ਇਹਦੇ ਵਿੱਚ ਵੀ ਜਿਹੜੇ ਹੈਗੇ ਨੇ, ਸਾਡੇ ਕੋਲ ਕਾਫੀ ਸਾਰੇ ਕੈਂਡੀਡੇਟਸ ਬੁਲਾਏ ਗਏ ਨੇ, ਦੇਖ ਸਕਦੇ ਹੋ ਤੁਸੀਂ। ਨੈਕਸਟ ਫਿਰ ਬੀ ਸੀ ਕੈਟੇਗਰੀ ਦੇ ਸਾਰੀਆਂ ਕੈਟੇਗਰੀਜ਼ ਦੇ ਜਿਹੜੇ ਕੈਂਡੀਡੇਟਸ ਨੇ, ਇਹਦੇ ਵਿੱਚ ਸਾਡੇ ਕੋਲ ਬੁਲਾਏ ਗਏ ਨੇ। ਐਸ ਸੀ ਕੈਟੇਗਰੀਜ਼ ਦੇ ਫਿਰ ਅੱਗੇ ਕੈਂਡੀਡੇਟਸ ਆ ਗਏ, ਇਹਦੇ ਵਿੱਚ ਬਹੁਤ ਸਾਰੇ ਬੱਚੇ ਬੁਲਾਏ ਗਏ ਨੇ। ਜਿਹੜੀ ਇਹ ਵਾਲੀ ਸਾਡੇ ਕੋਲ ਉੱਨੀ ਦੋ ਹਜ਼ਾਰ ਇੱਕੀ ਦੇ ਵਿੱਚ, ਮਤਲਬ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਜਿਹੜੇ ਆਲਰੇਡੀ ਕਲੀਅਰਡ ਨੇ, ਉਹ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਹੋਰ ਜ਼ਿਆਦਾ ਕੈਂਡੀਡੇਟਸ ਦੀ ਜ਼ਰੂਰਤ ਆ, ਇਸ ਲਈ ਉਹ ਹੋਰ ਜਿਹੜੇ ਹੈਗੇ ਨੇ, ਉਹਨਾਂ ਨੂੰ ਟਾਈਪਿੰਗ ਦਾ ਮੌਕਾ ਦੇ ਰਹੇ ਨੇ ਤੇ ਨੈਕਸਟ ਵੇਟਿੰਗ ਲਿਸਟਾਂ ਸਾਡੇ ਕੋਲ ਜਾਰੀ ਹੋਣਗੀਆਂ, ਠੀਕ ਹੈ ਜੀ। ਨੈਕਸਟ ਆਪਣੇ ਕੋਲ ਦੇਖੋ, ਇਹ ਆ ਗਿਆ ਉੱਨੀ ਉੱਨੀ ਵਾਲੀ ਆ ਗਈ। ਨੈਕਸਟ ਫਿਰ ਸਾਡੇ ਕੋਲ clerk cum data entry operator advertisement number ਤਿੰਨ ਦੋ ਹਜ਼ਾਰ ਬਾਈ ਦੀ ਜਿਹੜੀ ਹੈਗੀ ਆ ਟਾਈਪ ਟੈਸਟ, ਉਹਦੇ ਵਿੱਚ ਵੀ ਸਾਡੇ ਕੋਲ ਦੇਖੋ ਇਹ ਵਾਲੇ ਕੈਂਡੀਡੇਟਸ ਬੁਲਾਏ ਗਏ ਨੇ, ਜਨਰਲ ਕੈਟੇਗਰੀਜ਼ ਦੇ ਨੇ, ਠੀਕ ਹੈ। ਸਾਰੀਆਂ ਕੈਟੇਗਰੀਜ਼ ਇਹਦੇ ਵਿੱਚ ਵੀ ਐਡ ਨੇ। ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਹੈਗੇ ਨੇ, ਉਹ ਬੁਲਾਏ ਗਏ ਨੇ, ਦੇਖ ਸਕਦੇ ਹੋ ਤੁਸੀਂ। ਇੱਕ ਸੌ ਅੱਗੇ ਇੱਕ ਸੌ ਪੰਜ ਅੱਗੇ ਬੀ ਸੀ ਕੈਟੇਗਰੀਜ਼ ਆ ਗਏ, ਮਤਲਬ ਸਾਰੇ ਤੁਸੀਂ ਜਿਨ੍ਹਾਂ ਨੇ ਵੀ ਟੈਸਟ ਦੇਣਾ। ਅੱਗੇ ਫਿਰ ਸਾਡੇ ਕੋਲ ਕਲਰਕ ਅਕਾਊਂਟਸ ਦਾ ਜਿਹੜਾ ਪੰਦਰਾਂ ਦੋ ਹਜ਼ਾਰ ਬਾਈ, ਉਹਦੇ ਵਿੱਚ ਵੀ ਜਿਹੜੇ ਅਲੱਗ-ਅਲੱਗ ਕੈਂਡੀਡੇਟਸ ਬੁਲਾਏ ਗਏ ਨੇ। ਇਹਦੇ ਵਿੱਚ ਦੇਖੋ ਕਿੰਨੇ ਜ਼ਿਆਦਾ ਕੈਂਡੀਡੇਟਸ ਟਾਈਪਿੰਗ ਦੇ ਲਈ ਬੁਲਾਏ ਗਏ ਨੇ। ਹੁਣ ਜਿਨ੍ਹਾਂ ਦੀ ਟਾਈਪਿੰਗ ਟੈਸਟ ਕੱਲ੍ਹ ਕਲੀਅਰ ਹੋ ਜਾਏਗੀ, ਉਹਨਾਂ ਨੂੰ ਫਿਰ ਅੱਗੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਬੁਲਾਇਆ ਜਾਏਗਾ। ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਜਾਏਗੀ, ਤਾਂ ਨੈਕਸਟ ਸਾਡੇ ਕੋਲ ਵੇਟਿੰਗ ਲਿਸਟਾਂ ਇਹਨਾਂ ਦੀਆਂ ਜਾਰੀ ਹੋਣਗੀਆਂ, ਠੀਕ ਹੈ। ਹੁਣ ਦੇਖੋ, ਅਸੀਂ ਦੇਖ ਸਕਦੇ ਹਾਂ ਕਿ ਸਾਡੇ ਕੋਲ ਜਿਹੜਾ ਦੋ ਹਜ਼ਾਰ ਇੱਕੀ ਦਾ ਪੇਪਰ ਹੋਇਆ ਹੋਇਆ, ਉਹਦੇ ਲਈ ਹੁਣ ਤੱਕ ਟਾਈਪਿੰਗ ਟੈਸਟ ਲਈ ਕੈਂਡੀਡੇਟਸ ਬੁਲਾਏ ਜਾ ਰਹੇ ਨੇ। ਨਵੇਂ ਜਿਹੜੇ ਕਲਰਕ ਦੇ ਪੇਪਰ ਨੇ, ਉਹਦੇ ਸਾਡੇ ਕੋਲ ਕੈਂਡੀਡੇਟਸ ਬੁਲਾਏ ਜਾ ਰਹੇ ਨੇ। ਤਾਂ ਸ਼ੋਰਲੀ ਸਾਡੇ ਕੋਲ ਅਪਕਮਿੰਗ ਬਹੁਤ ਸਾਰੀਆਂ ਵੇਟਿੰਗ ਲਿਸਟਾਂ ਆਉਣ ਵਾਲੀਆਂ ਨੇ। ਜੇਕਰ ਆਲਰੇਡੀ ਤੁਹਾਡਾ ਟਾਈਪਿੰਗ ਟੈਸਟ ਕਲੀਅਰਡ ਆ, ਹੁਣ ਤੱਕ ਤੁਹਾਡਾ ਵੇਟਿੰਗ ਲਿਸਟ 'ਚ ਨਾਮ ਨਹੀਂ ਆਇਆ, ਤਾਂ ਸ਼ੋਰ ਤੁਹਾਡਾ ਜਿਹੜਾ ਹੈਗਾ ਅਗਲੀਆਂ ਵੇਟਿੰਗ ਲਿਸਟਾਂ 'ਚ ਆਏਗਾ। ਜੇਕਰ ਤੁਸੀਂ ਹਜੇ ਟਾਈਪਿੰਗ ਟੈਸਟ ਦੇਣਾ, ਤੁਹਾਡਾ ਇਹਨਾਂ ਲਿਸਟਾਂ ਦੇ ਵਿੱਚ ਨਾਮ ਹੈ, ਤਾਂ ਵੀ ਤੁਸੀਂ ਆਪਣਾ ਟਾਈਪਿੰਗ ਟੈਸਟ ਕਲੀਅਰ ਕਰੋ, ਸ਼ੋਰਲੀ ਤੁਹਾਡਾ ਜਿਹੜਾ ਨਾਮ ਹੈਗਾ ਉਹ ਇਹਦੇ ਵਿੱਚ ਆਏਗਾ। ਅਪਕਮਿੰਗ ਸਾਡੇ ਕੋਲ ਬਹੁਤ ਸਾਰੀਆਂ ਲਿਸਟਾਂ ਆਉਣੀਆਂ ਨੇ। ਕਲਰਕ ਸਤਾਰਾਂ ਦੋ ਹਜ਼ਾਰ ਇੱਕੀ ਦੀ ਛੇਵੀਂ ਲਿਸਟ ਹੈ ਜਿਹੜੀ, ਉਹ ਤੁਹਾਡੇ ਕੋਲ ਕੱਲ੍ਹ ਜਾਂ ਪਰਸੋਂ ਦੇ ਵਿੱਚ ਪੈ ਜਾਏਗੀ। ਉਹਦੀ ਨਾਲ ਦੀ ਨਾਲ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ। ਜਿਹੜੇ ਕੈਂਡੀਡੇਟਸ ਵੇਟ ਕਰ ਰਹੇ ਨੇ, ਤਾਂ ਉਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਜਦੋਂ ਵੀ ਆਪਣੇ ਕੋਲ ਨਵੀਂ ਜਿਹੜੀ ਅਪਡੇਟ ਅਪਡੇਟ ਦੇਖੋ ਆਏਗੀ ਜ਼ਰੂਰ, ਕਿਉਂਕਿ ਨੋਟੀਫਿਕੇਸ਼ਨ ਆਊਟ ਹੈ, ਬਟ ਉਹ ਥੋੜ੍ਹਾ ਉਹਦੇ ਵਿੱਚ ਐਰਰ ਆ।
ਉਹ ਰੀ ਅਪਲੋਡ ਹੋਏਗੀ। ਜਦੋਂ ਵੀ ਆਪਣੇ ਕੋਲ ਰੀ ਅਪਲੋਡ ਹੋ ਕੇ ਓਪਨ ਹੁੰਦੀ ਹੈ, ਨਾਲ ਦੀ ਨਾਲ ਆਪਾਂ ਤੁਹਾਨੂੰ ਜਿਹੜੀ ਉਹਦੀ ਜਾਣਕਾਰੀ ਦੇਵਾਂਗੇ। ਸੋ ਤੁਸੀਂ ਬੈਲ ਆਈਕਨ ਜਿਹੜੀ ਹੈਗੀ ਉਹ ਪ੍ਰੈਸ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਜੇ ਲਾਈਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇਕਰ ਵੀਡੀਓ ਵਧੀਆ ਲੱਗੀ ਹੋਵੇ। ਇਨਫੋਰਮੇਸ਼ਨ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਬਾਕੀਆਂ ਤੱਕ ਇਨਫੋਰਮੇਸ਼ਨ ਪਹੁੰਚ ਸਕੇ। ਬਾਕੀ ਟ੍ਰਿਪਲ ਪੀ ਪਲੱਸ ਵੀ ਹਰ ਰੋਜ਼ ਜਿਹੜਾ ਹੈਗਾ ਹੁਣ ਸਾਨੂੰ ਬਹੁਤ ਸਾਰੇ ਨੋਟੀਫਿਕੇਸ਼ਨਸ ਦੇ ਰਿਹਾ। ਕੋਈ ਵੀ ਨਵੀਂ ਜਾਣਕਾਰੀ ਕਿਸੇ ਵੀ ਐਗਜ਼ਾਮ ਨਾਲ ਰਿਲੇਟਡ ਤੁਹਾਨੂੰ ਮਿਲਦੀ ਆ, ਠੀਕ ਹੈ, ਉਹ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਚੈਨਲ ਨਾਲ ਜੁੜੇ ਰਹੋ ਤਾਂ ਕਿ ਤੁਸੀਂ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਲੈ ਸਕੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਹੈ ਜੀ। ਬਾਕੀ ਜਿਨ੍ਹਾਂ ਦਾ ਕੱਲ ਟਾਈਪਿੰਗ ਟੈਸਟ ਹੈ, ਉਹਨਾਂ ਨੂੰ ਆਲ ਦਾ ਬੈਸਟ, ਵਧੀਆ ਵਧੀਆ ਟਾਈਪਿੰਗ ਟੈਸਟ ਕਰਕੇ ਆਇਓ, ਠੀਕ ਹੈ ਜੀ, ਤੇ ਤਾਂ ਕਿ ਆਉਣ ਵਾਲੇ ਨੇ ਲਿਸਟਾਂ ਨੇ ਉਹਦੇ ਵਿੱਚ ਤੁਹਾਡਾ ਨਾਮ ਆ ਸਕੇ, ਠੀਕ ਹੈ। Thank you, thanks for watching.